ਸਵਾਗਤ ਹੈ ਜੀ ਤੁਹਾਡਾ, ਤੁਸੀਂ ਸੁਣ ਰਹੇ ਹੋ gurmat sedhan channel. ਜਦੋਂ ਤੋਂ ਟਰੰਪ ਸਾਹਿਬ ਅਮਰੀਕਾ ਦੇ ਵਿੱਚ ਦੁਬਾਰਾ ਚੁਣ ਕੇ ਆਏ ਨੇ ਤੇ ਉਹਨਾਂ ਨੇ ਆਪਣੇ ਲੋਕਾਂ ਨਾਲ, ਦੇਸ਼ ਨਾਲ ਵਾਅਦਾ ਕੀਤਾ ਸੀ, ਉਹਨਾਂ ਵਾਅਦਿਆਂ ਦੇ ਕਾਰਨ ਹੀ ਉਹ ਕਹਿ ਲਓ ਵੀ ਦੁਬਾਰਾ ਸੱਤਾ ਵਿੱਚ ਆਏ ਨੇ ਤੇ ਉਹਨਾਂ ਨੇ ਸਰਕਾਰ ਦੀ ਪਦਵੀ 'ਤੇ ਬੈਠਣ ਦੇ ਅਗਲੇ ਮਿੰਟ ਹੀ ਉਹ ਸਾਰੇ ਮੁੱਦੇ ਸੀਗੇ ਜਿਹੜੇ ਉਹ ਇੰਪਲੀਮੈਂਟ ਕਰਨੇ ਸ਼ੁਰੂ ਕਰਤੇ। ਉਹਦੇ ਵਿੱਚ ਜਿਹੜਾ ਇੱਕ ਪੰਜਾਬ ਨੂੰ ਪ੍ਰਭਾਵਿਤ ਕਰਨ ਵਾਲਾ ਇੱਕ ਵੱਡਾ ਇਸ਼ੂ ਸੀ, ਉਹ ਸੀ ਗੈਰ ਜਿਹੜੇ ਸੰਵਿਧਾਨਕ ਤੌਰ 'ਤੇ, ਗੈਰ ਕਾਨੂੰਨੀ ਤੌਰ 'ਤੇ ਅਮਰੀਕਾ ਵਿੱਚ ਦਾਖਲ ਹੋਏ ਸੀ ਭਾਰਤ ਦੇ ਲੋਕ, ਪੰਜਾਬ ਦੇ ਲੋਕ, ਉਹਨਾਂ ਨੂੰ ਡਿਪੋਰਟ ਕਰਨਾ। ਉਹਨਾਂ ਦੇ ਵਿੱਚ ਅੱਜ ਉਹਨਾਂ ਨੇ ਇੱਕ ਪਹਿਲੀ ਖੇਪ ਭਾਰਤ ਨੂੰ ਭੇਜੀ ਹੈ, ਮਿਲਟਰੀ ਦਾ ਇੱਕ ਜਹਾਜ਼ ਲੱਦ ਕੇ, ਉਹਦੇ ਵਿੱਚ ਦੋ ਸੌ ਪੰਜ ਸਵਾਰ ਜਿਹੜੇ ਕਿ ਗੈਰ ਕਾਨੂੰਨੀ ਪਾਏ ਗਏ, ਉੱਥੋਂ ਦੀਆਂ ਜੇਲ੍ਹਾਂ ਵਿੱਚ ਡਿਟੇਨ ਸਨ ਅਤੇ ਉਹਨਾਂ ਨੂੰ ਡਿਪੋਰਟ ਕਰਕੇ ਉਹਨਾਂ ਨੇ ਵਾਪਸ ਅੰਮਿਰਤਸਰ ਹਵਾਈ ਅੱਡੇ 'ਤੇ ਭੇਜ ਦਿੱਤਾ। ਹੁਣ ਜਿਹੜੀ ਮੇਨ ਗੱਲ ਆਪਾਂ ਕਰਨੀ ਉਹ ਇਹ ਹੈ ਵੀ ਉਹ ਜਿਹੜੇ ਬੱਚੇ ਆਏ ਨੇ ਉਹਨਾਂ ਦੇ ਵਿੱਚ ਜਿਹੜੇ ਆਪਾਂ ਜੇ ਆਪਾਂ ਸਟੇਟ ਵਾਈਜ਼ ਗੱਲ ਕਰੀਏ, ਹਰਿਆਣਾ ਦੇ ਤੇਤੀ ਲੋਕ ਨੇ ਅਤੇ ਪੰਜਾਬ ਦੇ ਤੀਹ ਨੇ ਅਤੇ ਗੁਜਰਾਤ ਦੇ ਵੀ ਤੇਤੀ ਨੇ। ਚੰਡੀਗੜ੍ਹ ਦੇ ਸਭ ਤੋਂ ਘੱਟ ਨੇ, ਦੋ ਨੇ, ਅਤੇ ਮਹਾਰਾਸ਼ਟਰ ਦੇ ਤਿੰਨ ਨੇ ਅਤੇ ਯੂਪੀ ਦੇ ਤਿੰਨ ਨੇ। ਇਹ ਪਹਿਲੀ ਲਿਸਟ ਹੈ ਅਤੇ ਉਹ ਇਹਦੇ ਵਿੱਚ ਪੰਜਾਬ ਤੋਂ ਬਿਨਾਂ, ਪੰਜਾਬ ਦੇ ਸਿਰਫ ਤੀਹ ਜਣੇ ਨੇ, ਬਾਕੀ ਦੂਜੀਆਂ ਸਟੇਟਾਂ ਦੇ ਨੇ। ਜਿਸ ਹਿਸਾਬ ਨਾਲ ਅੱਜ ਅੰਮਿਰਤਸਰ ਦੇ ਵਿੱਚ ਇੱਕ ਤਰ੍ਹਾਂ ਦਾ ਖੜੂਦ ਮਚਾਇਆ ਗਿਆ ਅਖੌਤੀ ਮੀਡੀਆ ਦੇ ਵੱਲੋਂ, ਜਿਹੜੇ ਚੈਨਲਾਂ ਵਾਲੇ ਸਨ, ਕੈਮਰਿਆਂ ਵਾਲੇ, ਮਾਈਕਾਂ ਵਾਲੇ ਸਨ, ਉਹਨਾਂ ਨੂੰ ਇੱਦਾਂ ਚਾਅ ਚੜ੍ਹਿਆ ਹੋਇਆ ਸੀ ਜਿਵੇਂ ਬਰਾਤ ਵਾਲੇ ਦਿਨ ਬਰਾਤੀਆਂ ਨੂੰ ਚਾਅ ਚੜ੍ਹਿਆ ਹੁੰਦਾ। ਉਹਨਾਂ ਨੇ ਰੱਜ ਕੇ ਜਿਹੜਾ ਗੰਦ ਪਾਇਆ ਉੱਥੇ, ਉਹ ਨਾ ਬਰਦਾਸ਼ਤ ਦੇ ਕਾਬਲ ਸੀ। ਉਹਨਾਂ ਨੇ ਸਾਰੀਆਂ ਧੱਜੀਆਂ ਉਡਾ ਕੇ ਕਾਨੂੰਨ ਦੀਆਂ ਉੱਥੋਂ ਕਵਰੇਜ ਕੀਤੀ। ਅਸਮਾਨ 'ਚ ਜਹਾਜ਼ ਆਉਂਦਾ, ਉਹ ਆ ਗਿਆ ਜੀ, ਆਹ ਆ ਗਿਆ ਜੀ, ਆਹ ਰੰਗ ਹੈ ਜੀ, ਆਹ ਸ਼ਕਲ ਹੈ ਜੀ, ਉਤਰ ਗਿਆ ਜੀ, ਚੜ੍ਹ ਗਿਆ ਜੀ, ਲਹਿ ਪਿਆ ਜੀ, ਇੱਦਾਂ ਇੱਦਾਂ ਇੰਨਾ ਖੌਰੂ ਪਾਇਆ, ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਕਿਉਂਕਿ ਉਹਨਾਂ ਸਾਰੇ ਬੰਦਿਆਂ ਦੀਆਂ ਪਹਿਲਾਂ ਤਾਂ ਉਹਨਾਂ ਨੇ ਨੇਮ ਵਾਈਜ਼ ਲਿਸਟ ਜਾਰੀ ਕਰਤੀ ਮੀਡੀਆ ਨੇ, ਆਹ ਆਹ ਫਲਾਨਾ ਸਿੰਘ, ਫਲਾਨਾ ਸਿੰਘ, ਫਲਾਨਾ ਸਿੰਘ।
ਅਤੇ ਫਿਰ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਉੱਥੇ ਆਏ ਪਹੁੰਚੇ, ਉਹਨਾਂ ਨੂੰ ਇੱਕ ਵੀਡੀਓ, ਜਿਵੇਂ ਕਿ ਇੱਕ ਚੈਨਲ ਅਖੌਤੀ ਰੋਜ਼ਾਨਾ ਸਪੋਕਸਮੈਨ, ਉਹ 'ਤੇ ਇੱਕ ਵੀਡੀਓ ਦੇਖੀ ਗਈ ਕਿ ਇੱਕ ਬਜ਼ੁਰਗ ਬੰਦੇ ਨੂੰ ਘੇਰਿਆ ਜਾਂਦਾ ਅਤੇ ਉਹਨੂੰ ਬਹੁਤ ਧੱਕੇ ਦੇ ਨਾਲ ਸਾਰੇ ਮੀਡੀਆ ਵਾਲੇ ਮੂੰਹ ਵਿੱਚ ਉਹਦੇ ਮਾਈਕ ਥੁੰਨ ਰਹੇ ਨੇ ਅਤੇ ਉਹਨੂੰ ਅੱਗੇ ਲੰਘਣ ਵੀ ਨਹੀਂ ਦੇ ਰਹੇ ਅਤੇ ਤਰ੍ਹਾਂ ਤਰ੍ਹਾਂ ਦੇ ਉੱਤੇ ਅਗਰੈਸਿਵ ਹੋ ਕੇ ਸਵਾਲ ਕਰਦੇ ਨੇ ਕਿ ਤੁਹਾਡੇ ਪੋਤੇ ਦਾ ਨਾਮ ਦੱਸੋ। ਉਹ ਆਪਣੇ ਪੋਤਰੇ ਨੂੰ ਲੈਣ ਆਇਆ ਸੀ ਡਿਪੋਰਟ ਹੋਏ ਨੂੰ, ਅਤੇ ਉਹ ਰੋਣ ਹਾਕਾ ਹੋਇਆ ਵਿਚਾਰਾ, ਉਹ ਬਹੁਤ ਦੁਖੀ ਹੋ ਕੇ ਕਹਿੰਦਾ ਕਿ ਜੇ ਤੁਸੀਂ ਅੱਜ ਪ੍ਰੈ ਅਖੌਤੀ ਪ੍ਰੈਸ ਵਾਲੇ ਇੱਥੇ ਨਾ ਆਏ ਹੁੰਦੇ ਤਾਂ ਅੱਜ ਮੇਰਾ ਪੁੱਤਰ ਮੈਂ ਇੱਥੋਂ ਹੀ ਲੈ ਜਾਣਾ ਸੀ ਪੋਤਰੇ ਨੂੰ ਵਾਪਸ। ਹੁਣ ਉਹਨੂੰ ਥਾਣੇ ਲੈ ਗਏ ਨੇ ਅਤੇ ਥਾਣੇ ਹੁਣ ਪਤਾ ਨਹੀਂ ਕੀ ਹਾਲਾਤ ਬਣਨਗੇ। ਦੂਜੇ ਪਾਸੇ ਕੇਂਦਰ ਦੀਆਂ ਏਜੰਸੀਆਂ ਤੱਕ, ਪੰਜਾਬ ਦੀ ਪੁਲਿਸ ਤੱਕ ਉੱਥੇ ਬੜੀ ਵੱਡੀ ਮੁਸਤੈਦੀ ਨਾਲ ਪਹਿਰੇ ਲੱਗੇ ਹੋਏ ਸੀ। ਦੱਸਿਆ ਜਾਂਦਾ ਕਿ ਉਹਨਾਂ ਵਿੱਚ ਕੁਛ ਅਜਿਹੇ ਲੋਕ ਵੀ ਹੋ ਸਕਦੇ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੈ, ਤਾਂ ਉਹਨਾਂ ਦੀ ਸ਼ਨਾਖਤ ਕਰਨੀ ਜਾਂ ਪਛਾਣ ਜਾਂ ਪੁੱਛਤਾਛ ਕਰਨੀ ਉਹਨਾਂ ਦਾ ਆਪਣਾ ਕਾਨੂੰਨੀ ਅਧਿਕਾਰ ਹੈ, ਚਲੋ ਉਹ ਵੱਖਰੀ ਗੱਲ ਹੈ। ਪਰ ਪ੍ਰੈਸ ਦੀ ਜੇ ਗੱਲ ਕਰੀਏ ਵੀ ਕੀ ਪ੍ਰੈਸ ਨੂੰ ਇਹ ਅਧਿਕਾਰ ਹੈ ਕਿ ਕਿਸੇ ਨੂੰ ਧੱਕੇ ਨਾਲ ਉਹਦੇ ਅੰਦਰਲੇ ਵਿਊ ਪੁੱਛੋ ਤੁਸੀਂ? ਕਿਸੇ ਨੂੰ ਧੱਕੇ ਨਾਲ ਉਹਦੇ ਪੁੱਤਰ ਦਾ, ਪੋਤਰੇ ਦਾ, ਭੈਣ ਭਰਾ ਦਾ ਨਾਮ ਪੁੱਛਿਆ ਜਾ ਸਕਦਾ? ਜਾਂ ਅਜਿਹੇ ਜਿਨ੍ਹਾਂ ਉਹਨਾਂ ਮੁੰਡਿਆਂ ਨੂੰ ਹੁਣ ਮਾਨਸਿਕ ਤੌਰ 'ਤੇ ਬਹੁਤ ਸਿੰਪਥੀ ਦੀ ਲੋੜ ਹੈ, ਬੇਸ਼ੱਕ ਉਹ ਗਲਤ ਨੇ, ਜੇ ਉਹਨਾਂ ਨੇ ਕਾਨੂੰਨ ਤੋੜਿਆ ਭਾਰਤ ਦਾ ਜਾਂ ਉਹਨਾਂ ਦੇ ਮੁਲਕਾਂ ਦਾ, ਤਾਂ ਕੀ ਅਜਿਹਾ ਅਖੌਤੀ ਮੀਡੀਆ ਅੱਜ ਕਾਨੂੰਨ ਨਹੀਂ ਤੋੜ ਰਿਹਾ ਸੀ? ਉਹ ਨਹੀਂ ਦਿਸ ਰਿਹਾ ਕਿਸੇ ਨੂੰ? ਤੁਸੀਂ ਉਹ ਬੱਚੇ ਜੇ ਕਾਨੂੰਨ ਤੋੜ ਕੇ ਗੈਰ ਕਾਨੂੰਨੀ ਢੰਗਾਂ ਨਾਲ ਉੱਥੇ ਗਏ ਨੇ, ਜਿਨ੍ਹਾਂ ਨੇ ਦੇਸ਼ ਦੀ ਵੀ ਬਦਨਾਮੀ ਕਰਾਈ ਹੈ, ਆਪਣੇ ਪਰਿਵਾਰਾਂ ਦਾ ਨੁਕਸਾਨ ਕਰਿਆ, ਲੱਖਾਂ ਰੁਪਏ ਦੇ ਰਕਮ ਉਹਨਾਂ ਦੀਆਂ ਡੁੱਬ ਗਈਆਂ, ਹੁਣ ਉਹ ਮਾਨਸਿਕ ਸਦਮੇ 'ਚ ਹੋਣਗੇ ਅਤੇ ਉਹ ਕੋਈ ਵੀ ਗਲਤ ਰਸਤਾ ਅਖਤਿਆਰ ਕਰ ਸਕਦੇ ਆ। ਉਹਨਾਂ ਦੇ ਨਾਮ ਨਸ਼ਰ ਕਰਨੇ ਇਹ ਕਿਹੜੇ ਕਾਨੂੰਨ 'ਚ ਲਿਖਿਆ ਹੋਇਆ ਪ੍ਰੈਸ ਵੱਲੋਂ? ਅਤੇ ਇਸ ਕਰਕੇ ਇਹ ਬੜਾ ਹੀ ਦੁਖਦਾਈ ਵਰਤਾਰਾ ਹੈਗਾ। ਇਹਨਾਂ ਨੂੰ ਚੰਦ ਵਿਊ ਦੇ ਖਾਤਰ, ਟੁਕੜਿਆਂ ਖਾਤਰ ਚਾਰ ਪੈਸੇ ਬਣ ਜਾਣਗੇ ਅਤੇ ਹੁਣ ਇਹਨਾਂ ਨੇ ਦਸ ਵੀਹ ਦਿਨ, ਮਹੀਨਾ ਇਸ ਕੰਮ 'ਤੇ ਲੱਗਿਆ ਰਹਿਣਾ। ਘਰਾਂ 'ਚ ਜਾ ਕੇ ਮਾਈਕ ਥੁੰਨ ਰਹੇ ਨੇ, ਉਹ ਫਲਾਣੇ ਨੇ ਪਰਿਵਾਰ ਨੇ ਐਂ ਬੋਲਿਆ, ਫਲਾਣੇ ਨੇ ਉਹ ਬੋਲਿਆ। ਇਹ ਕੁਛ ਨਹੀਂ, ਇਹ ਉਹਨਾਂ ਏਜੰਟਾਂ ਦੇ ਘਰਾਂ 'ਚ ਨਹੀਂ ਜਾਣਗੇ, ਉਹਨਾਂ ਏਜੰਟਾਂ ਨੂੰ ਨਹੀਂ ਘੇਰਨਗੇ ਇਹ ਜਿਨ੍ਹਾਂ ਨੇ ਇਹਨਾਂ ਨਾਲ ਧੋਖੇ ਕੀਤੇ, ਮੁੰਡਿਆਂ ਨੂੰ ਸਬਜ਼ ਬਾਗ ਵਿਖਾਈ। ਇਹ ਉਹਨਾਂ ਮੰਤਰੀਆਂ ਨੂੰ, ਉਹਨਾਂ ਸੰਤਰੀਆਂ, ਉਹਨਾਂ ਐਮ ਐਲ ਏ ਨੂੰ ਨਹੀਂ ਇਹ ਪੁੱਛ ਕੇ ਸਵਾਲ ਘੇਰ ਕੇ ਪੁੱਛਣਗੇ ਕਿ ਵੀ ਤੁਸੀਂ ਜੇ ਰੁਜ਼ਗਾਰ ਦੇ ਪ੍ਰਬੰਧ ਇੱਥੇ ਨਾ ਕਰ ਸਕੇ ਤਾਂ ਹੀ ਇਹ ਗਏ ਨੇ, ਜੇ ਇੱਥੇ ਕਰਪਸ਼ਨ ਤੁਸੀਂ ਬੰਦ ਨਹੀਂ ਕਰ ਸਕੇ ਤਾਂ ਇਹ ਗਏ ਨੇ, ਜੇ ਤੁਸੀਂ ਇੱਥੋਂ ਦਾ ਮਾਹੌਲ ਸਾਜ਼ਗਾਰ ਨਹੀਂ ਰੱਖਿਆ ਰੱਖਿਆ ਲਾਅ ਐਂਡ ਆਰਡਰ ਦਾ ਸਥਿਤੀ ਤੁਸੀਂ ਠੀਕ ਨਹੀਂ ਕੀਤੀ ਤਾਂ ਤਾਂ ਇਹ ਹਾਲਾਤ ਬਣੇ ਨੇ। ਇਹ ਉਹਨਾਂ ਨੂੰ ਨਹੀਂ ਪੁੱਛਣਗੇ ਕਿਉਂਕਿ ਉੱਥੋਂ ਡਰ ਲੱਗਦਾ।
ਅਤੇ ਇਸ ਕਰਕੇ ਇਹ ਬੜਾ ਹੀ ਦੁਖਦਾਈ ਹੈ। ਉਹਨਾਂ ਨੂੰ ਉਹ ਕਹਿ ਲਓ ਵੀ ਇਸ ਤਰ੍ਹਾਂ ਲੋਕਾਂ ਦੇ ਸਾਹਮਣੇ ਉਹਨਾਂ ਦੇ ਨਾਮ ਨਸ਼ਰ ਕਰਨੇ ਅਤੇ ਬੜਾ ਚਾਅ ਮਨਾਉਣਾ, ਪਤਾ ਨਹੀਂ ਵੀ ਕਿ ਕਿੱਦਾਂ ਕੋਈ ਬੜੀ ਵੱਡੀ ਖੁਸ਼ੀ ਦੀ ਜੇਤੂ ਖਬਰ ਹੈਗੀ ਇਹ, ਇੱਦਾਂ ਦੇ ਨਾਲ ਪੇਸ਼ਕਾਰੀ ਕਰਨੀ, ਇਹ ਬੜਾ ਮਾੜਾ ਜਿਹੜਾ ਰਵੱਈਆ। ਇਸ 'ਤੇ ਸਖਤੀ ਨਾਲ ਰੋਕ ਲੱਗਣੀ ਚਾਹੀਦੀ ਹੈ, ਲੋਕਾਂ ਨੂੰ ਇਸ ਦਾ ਵਿਰੋਧ ਕਰਨਾ ਚਾਹੀਦਾ ਅਤੇ ਜਿਹਦੇ ਵਿੱਚ ਪੰਜਾਬ ਦਾ ਵੀ ਭਲਾ ਹੈ, ਪੰਜਾਬ ਦੀ ਅਮਨ ਸ਼ਾਂਤੀ ਲਈ ਵੀ ਭਲਾ ਹੈ। ਅਤੇ ਇਹਨੂੰ ਪੰਜਾਬ ਸਰਕਾਰ ਨੂੰ ਇਸ ਬਾਰੇ ਇਹ ਸਖਤ ਨੋਟਿਸ ਲੈਣਾ ਚਾਹੀਦਾ ਅਜਿਹੇ ਅਖੌਤੀ ਮੀਡੀਏ ਦਾ ਕਿ ਅੱਗੇ ਵਾਸਤੇ ਅਜਿਹਾ ਕੋਈ ਵਾਪਰੇ ਨਾ। ਹੁਣ ਤੁਸੀਂ ਵੇਖੋ, ਪੰਜਾਬ ਇੱਕ ਸਟੇਟ ਦੇ ਸਿਰਫ ਤੀਹ ਬੱਚੇ ਆਏ ਨੇ ਅਤੇ ਬਾਕੀ ਸਟੇਟਾਂ ਦੇ ਮੀਡੀਏ ਦੇ, ਉਹਨਾਂ ਸਟੇਟਾਂ ਦੇ ਮੀਡੀਏ ਦਾ ਅਜਿਹਾ ਰੋਲ ਵੇ ਬਿਲਕੁਲ ਵੇਖਣ ਨੂੰ ਨਹੀਂ ਮਿਲਿਆ। ਕੀ ਉਹਨਾਂ ਨੂੰ ਨਹੀਂ ਸੀ ਫਿਕਰ ਵੀ ਇੱਥੇ ਇੱਥੇ ਸਾਡੀ ਸਟੇਟ ਦੇ ਬੱਚੇ ਆ ਰਹੇ ਨੇ? ਕਿ ਗੁਜਰਾਤ ਤੋਂ ਵੀ ਇੱਦਾਂ ਦੀ ਰਿਪੋਰਟ ਆ ਰਹੀ ਹੈ? ਕਿ ਯੂਪੀ ਤੋਂ ਵੀ ਇੱਦਾਂ ਦੀ ਮੀਡੀਆ ਦਾ ਰੋਲ ਆ ਰਿਹਾ? ਇਹ ਬੜੀ ਸ਼ਰਮਨਾਕ ਅਤੇ ਬੜੀ ਫਿਕਰ ਵਾਲੀ ਗੱਲ ਹੈ। ਇਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਣੀ ਚਾਹੀਦੀ ਹੈ, ਉਹ ਥੋੜ੍ਹੀ ਤੋਂ ਥੋੜ੍ਹੀ ਹੈ। ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਜ਼ਰੂਰ ਦੱਸਣ ਦੀ ਕਿਰਪਾਲਤਾ ਕਰਨੀ। ਉਡੀਕ ਰਹੇਗੀ ਕਮੈਂਟਸ ਦੇ ਵਿੱਚ। ਧੰਨਵਾਦ।